ਉਸ ਤੋਂ ਬਾਅਦ ਪਤਾ ਨਹੀਂ ਲ- ਇਹਨਾਂ ਦੀ ਵੱਧਦੀ, ਉਧਰੋਂ ਮੁੰਡੇ ਉਧਰੋਂ ਮੁੰਡੇ, ਇੱਕ ਦੂਜੇ ਨੂੰ ਘੂਰਨਾ, ਇਦਾਂ ਕਰਨਾ। ਬਸ ਅਸੀਂ ਇਹੀ ਕਹਿੰਦੇ ਸੀ ਵੀ ਨਾ ਲੜੋ, ਜਿਹੜਾ ਹੋਣਾ ਸੀ ਹੋ ਗਿਆ।
ਉਹ ਸਗੋਂ ਕਹਿਣ ਲੱਗ ਗਿਆ ਵੀ ਇਹ ਲੱਗਦਾ ਕਿੱਥੇ ਕੰਮ ਪਾਣ ਚੱਲੇ ਆ। ਮੈਂ ਕਿਹਾ ਪਤਾ ਨਹੀਂ ਮਰਨਗੇ। ਉਧਰੋਂ ਦੀ ਦਸ ਮਿੰਟ ਬਾਅਦ ਹੀ ਖਬਰ ਆ ਗਈ ਮੈਨੂੰ, ਉੱਥੇ ਰੌਲਾ ਪੈ ਗਿਆ, ਕਹਿੰਦੇ ਗੋਲੀਆਂ ਚੱਲ ਗਈਆਂ ਤੇਰੇ ਭਰਾ ਤੇ, ਤੇਰੇ ਗੱਡੀ ਤੇ। ਮੈਂ ਉੱਥੋਂ ਭੱਜ ਕੇ ਹੁਣ ਇੱਥੇ ਆਇਆ ਵਾਂ, ਇੱਥੇ ਦੇਖਿਆ ਤੇ ਆਹ ਗੱਡੀ ਦਾ ਹਾਲ ਹੈ।
ਹੈਂ ਉਹਨੂੰ ਮਾ- ਮਤਲਬ ਕਿੱਦਾਂ ਨਾ ਕਿੱਦਾਂ ਨੂੰ ਮਾਰ ਦਈਏ। ਅੱਜ ਉਹਨਾਂ ਦੇ ਡਿੱਕੇ ਚੜਿਆ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਰਾਣੀ ਦੁਸ਼ਮਣੀ ਦੇ ਚਲਦਿਆਂ ਲੁਧਿਆਣਾ ਦੇ ਸ਼ਿਵਪੁਰ ਇਲਾਕੇ ਵਿੱਚ ਇੱਕ ਧਾਰਮਿਕ ਸਥਾਨ ਦੇ ਨੇੜੇ ਕੁਝ ਅਣਪਛਾਤੇ ਬ+ਦ+ਮਾ+ਸ਼ਾਂ ਵੱਲੋਂ ਇੱਕ ਕਾਰ ਸਵਾਰ ਉੱਪਰ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਆਰੋਪ ਹੈ ਕਿ ਬਦਮਾਸ਼ ਮੁਕੁਲ ਨਾਮ ਦੇ ਵਿਅਕਤੀ ਨੂੰ ਉੱਪਰ ਹਮਲਾ ਕਰਨ ਆਏ ਸਨ, ਜਦ ਕਿ ਉਸ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਮੁਕੁਲ ਬੀਤੇ ਕਰੀਬ ਇੱਕ ਸਾਲ ਤੋਂ ਘਰੋਂ ਬਾਹਰ ਹੈ। ਇਸ ਘਟਨਾ ਦੌਰਾਨ ਫਾਇਰਿੰਗ ਹੋਣ ਦਾ ਵੀ ਆਰੋਪ ਹੈ, ਹਾਲਾਂਕਿ ਪੁਲਿਸ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ ਹੈ। ਇਸ ਮੌਕੇ ਗੱਡੀ ਦੀ ਮਾਲਕ ਮਹਿਲਾ ਅਤੇ ਉਸ ਦੇ ਵੱਡੇ ਬੇਟੇ ਨੇ ਆਰੋਪ ਲਗਾਇਆ ਹੈ ਕਿ ਕਰੀਬ ਪੰਦਰਾਂ ਤੋਂ ਵੀਹ ਬਦਮਾਸ਼ਾਂ ਮੋਟਰਸਾਈਕਲਾਂ ਤੇ ਇੱਕ ਵਰਨਾ ਕਾਰ ਉੱਪਰ ਆਏ, ਜਿਨ੍ਹਾਂ ਨੇ ਉਹਨਾਂ ਦੀ ਗੱਡੀ ਉੱਪਰ ਹਮਲਾ ਕਰ ਦਿੱਤਾ, ਜਿਸ ਨੂੰ ਉਹਨਾਂ ਕੋਲੋਂ ਕੋਈ ਵਿਅਕਤੀ ਮੰਗ ਕੇ ਲੈ ਗਿਆ ਸੀ। ਪੀੜਤ ਪਰਿਵਾਰ ਨੇ ਆਰੋਪ ਲਗਾਇਆ ਹੈ ਕਿ ਆਰੋਪੀ ਉਹਨਾਂ ਦੇ ਬੇਟੇ ਮੁਕੁਲ ਨੂੰ ਨਿਸ਼ਾਨਾ ਬਣਾਉਣ ਆਏ ਸਨ, ਜਿਸ ਦਾ ਇੱਕ ਵਿਅਕਤੀ ਨਾਲ ਜੂਏ ਨੂੰ ਲੈ ਕੇ ਕੋਈ ਮਾਰਕੁੱਟ ਸੰਬੰਧੀ ਵਿਵਾਦ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। ਫਾਇਰਿੰਗ ਹੋਣ ਸੰਬੰਧੀ ਆਰੋਪ- ਆਰੋਪਾਂ ਦੀ ਉਹਨਾਂ ਨੇ ਜਾਂਚ ਕਰਨ ਦੀ ਗੱਲ ਆਖੀ ਹੈ।
ਮੇਰਾ ਨਾਮ ਪੰਕਜ। ਤੇ ਐਦਾਂ ਹੋਇਆ ਵੀ ਪਹਿਲੇ ਤਾਂ ਮੇਰੀ ਦੁਕਾਨ ਤੇ ਅੰਡੇ ਵਾਲੀ ਰੇਹੜੀ ਦੇ ਉੱਤੇ ਨਾ ਪੰਦਰਾਂ ਕੁ ਜਣੇ ਮੋਟਰ, ਇਹ ਪੰਜ ਕੁ ਛੇ ਮੋਟਰਸਾਈਕਲ ਤੇ ਇੱਕ ਵਰਨਾ ਗੱਡੀ ਹੈ, ਉਹਦਾ ਤੇਤੀ ਪਤਾ ਨਹੀਂ ਪੈਂਤੀ ਨੰਬਰ ਹੈਗਾ ਵਾ, ਇੰਨਾ ਮੈਨੂੰ ਪਤਾ, ਪੀਬੀ ਦਸ ਤੇਤੀ ਪੈਂਤੀ ਨੰਬਰ ਹੈ ਉਹਦਾ। ਤੇ ਉੱਥੇ ਉਹਨਾਂ ਨੇ ਸਾਰਿਆਂ ਨੇ ਨਕਾਬ ਪਾਏ ਹੋਏ ਸੀਗੇ, ਮਾਸਕ ਜਿਹੇ। ਤੇ ਹਜੇ ਮੁੰਡਾ ਮੇਰੇ ਨਾਲ ਇੱਕ ਖੜਾ ਹੋਣਾ ਗਾਹਕ ਜਿਹਾ, ਉਹ ਵਿਚਾਰਾ ਅੰਡੇ ਲੈ ਰਿਹਾ ਸੀਗਾ। ਉਹ ਸਗੋਂ ਕਹਿਣ ਲੱਗ ਗਿਆ ਵੀ ਇਹ ਲੱਗਦਾ ਕਿੱਥੇ ਕੰਮ ਪਾਣ ਚੱਲੇ ਆ। ਮੈਂ ਕਿਹਾ ਪਤਾ ਨਹੀਂ ਮਰਨਗੇ। ਉਧਰੋਂ ਦੀ ਦਸ ਮਿੰਟ ਬਾਅਦ ਹੀ ਖਬਰ ਆ ਗਈ ਮੈਨੂੰ, ਉੱਥੇ ਰੌਲਾ ਪੈ ਗਿਆ, ਕਹਿੰਦੇ ਗੋਲੀਆਂ ਚੱਲ ਗਈਆਂ ਤੇਰੇ ਭਰਾ ਤੇ, ਤੇਰੇ ਗੱਡੀ ਤੇ। ਮੈਂ ਉੱਥੋਂ ਭੱਜ ਕੇ ਹੁਣ ਇੱਥੇ ਆਇਆ ਵਾਂ, ਇੱਥੇ ਦੇਖਿਆ ਤੇ ਆਹ ਗੱਡੀ ਦਾ ਹਾਲ ਹੈ।
ਫਿਰ ਉਹਦਾ ਕੀ?
ਹਾਂ, ਉੱਥੇ ਕੈਮਰੇ ਦੇ ਵਿੱਚ ਭਾਜੀ ਲੀ ਪਲਾਜ਼ਾ ਹੋਟਲ ਹੈਗਾ, ਉਹਤੇ ਕੈਮਰਾ ਲੱਗਾ ਵਾ, ਉਹਦੇ ਤੇ ਸਾਰੀ ਮ- ਆ ਗਈ ਹੋਣੀ ਆ।
ਕਿੰਨੇ ਬੰਦੇ ਸੀ ਇਹ?
ਹੁਣ ਬ੍ਰਦਰ ਕਿੱਥੇ ਆ?
ਭਰਾ ਦਾ ਪਤਾ ਹੀ ਨਹੀਂ ਹੈ, ਉਹ ਉਹ ਘਰੇ ਥੋੜਾ ਆਂਦਾ।
ਸਾਨੂੰ ਪਤਾ ਹੀ ਨਹੀਂ ਲੱਗੀ ਨਹੀਂ ਲੱਗੀ, ਇਹ ਵੀ ਸਾਨੂੰ ਨਹੀਂ ਪਤਾ।
ਜਿਸ ਸਮੇਂ ਹਮਲਾ ਹੋਇਆ ਗੱਡੀ 'ਚ ਮੌਜੂਦ ਸੀ ਬ੍ਰਦਰ?
ਇਹ ਵੀ ਨਹੀਂ ਮੈਨੂੰ ਪਤਾ, ਮੈਂ ਤਾਂ ਆਪਣੀ ਰੇਹੜੀ ਤੇ ਸੀਗਾ, ਉਹ ਤਾਂ ਘਰੋਂ ਫਰਾਰ ਹੈ ਭਾਜੀ।
ਕੰਟੈਕਟ ਵਗੈਰਾ ਕੀਤਾ ਕਿਸੇ ਨਾਲ?
ਪਤਾ ਹੀ ਨਹੀਂ ਕਿੱਥੇ ਆ ਉਹ, ਨੰਬਰ ਤਾਂ ਮੈਨੂੰ ਕੀ ਪਤਾ ਉਹਦਾ।
ਤੁਹਾਡੀ ਹੈ ਜਾਂ
ਗੱਡੀ ਮੇਰੀ ਆ, ਹਾਂ।
ਗੱਡੀ ਮੇਰੀ ਮਾਤਾ ਦੀ ਹੈ, ਮੇਰੀ ਸਾਡੀ ਹੈ।
ਆਂਟੀ, ਹੁਣ ਮੁੰਡਾ ਕਿੱਥੇ ਤੁਹਾਡਾ?
ਮੇਰਾ ਨਾਮ ਆ ਅੰਜਨਾ, ਮੈਂ ਮੁਕਲ ਦੀ ਮੰਮੀ ਆ। ਮੇਰੇ ਮੁੰਡੇ ਦੇ ਮਗਰ ਆ ਪੰਦਰਾਂ ਵੀਹ ਜਣੇ ਇੱਕ ਸਾਲ ਤੋਂ ਮਗਰ ਲੱਗੇ ਹੋਏ ਮਾਰਨ ਨੂੰ ਹੈ ਉਹਨੂੰ, ਮਤਲਬ ਕਿੱਦਾਂ ਨਾ ਕਿੱਦਾਂ ਨੂੰ ਮਾਰ ਦਈਏ। ਅੱਜ ਉਹਨਾਂ ਦੇ ਡਿੱਕੇ ਚੜਿਆ, ਪਰ ਇਹ ਵੀ ਮਾਲਕ ਦਾ ਸ਼ੁਕਰ ਹੈ ਵੀ ਮੇਰਾ ਮੁੰਡਾ ਬਚ ਗਿਆ।
ਕੀ ਕਾਰਨ ਕੀ ਹੈ, ਕਿਉਂ?
ਦੁਸ਼ਮਣੀ ਮੁੰਡਿਆਂ ਦੀ।
ਕਿਸ ਗੱਲ ਨੂੰ ਲੈ ਕੇ?
ਇੱਕ ਵਾਰੀ ਅ, ਅੱਜ ਤੋਂ ਦੋ ਸਾਲ ਪਹਿਲੇ ਲੜਾਈ ਹੋਈ ਸੀਗੀ ਮੋਹਣੀ ਗਾਗੜ ਨਾਲ। ਉਹ ਮੋਹਣੀ ਗਾਗੜ, ਉਹਦੇ ਨਾਲ ਲੜਾਈ ਹੋਣ, ਉਹਨੇ ਉਹਨੇ ਉਹਨੂੰ ਕੁੱਟਿਆ ਸੀਗਾ ਜੂਏ ਤੋਂ। ਉਸ ਤੋਂ ਬਾਅਦ ਪਤਾ ਨਹੀਂ ਲ- ਇਹਨਾਂ ਦੀ ਵੱਧਦੀ, ਉਧਰੋਂ ਮੁੰਡੇ ਉਧਰੋਂ ਮੁੰਡੇ, ਇੱਕ ਦੂਜੇ ਨੂੰ ਘੂਰਨਾ, ਇਦਾਂ ਕਰਨਾ। ਬਸ ਅਸੀਂ ਇਹੀ ਕਹਿੰਦੇ ਸੀ ਵੀ ਨਾ ਲੜੋ, ਜਿਹੜਾ ਹੋਣਾ ਸੀ ਹੋ ਗਿਆ, ਜਿਹੜਾ ਹੋਣਾ ਸੀ। ਅੱਜ ਪ- ਸਾਨੂੰ ਪਤਾ ਹੀ ਕੁਛ ਨਹੀਂ, ਸਾਨੂੰ ਕੁਛ ਪਤਾ ਨਹੀਂ, ਤਾਂ ਘਰ ਬੈਠੇ ਪੁੱਤ ਰੋਟੀ ਖਾਂਦੇ ਪਏ।
ਗੱਡੀ ਕਿਹਨਾਂ ਦੀ ਹੈ ਜੀ ਜਿਹੜੀ?
ਗੱਡੀ ਮੇਰੇ ਨਾਮ ਤੇ ਹੈ, ਮੇਰੀ।
ਤੁਹਾਡੇ ਨਾਂ ਤੇ ਹੈ, ਤੁਹਾਡੀ ਗੱਡੀ ਹੈ।
ਹਾਂ, ਮੇਰੀ ਗੱਡੀ।
ਤੇ ਜਦੋਂ ਤੁਹਾਨੂੰ ਵਾਰਦਾਤ ਹੋਈ, ਤੁਹਾਨੂੰ ਇੱਧਰ ਕੋਈ ਫੋਨ ਆਇਆ ਤੁਹਾਨੂੰ?
ਸਾਨੂੰ ਫੋਨ ਕੋਈ ਨਹੀਂ ਆਇਆ, ਮੁੰਡਾ ਇੱਥੋਂ ਭੱਜਿਆ ਗਿਆ ਵੀ ਮੁਕਲ ਦੀ ਗੱਡੀ ਦੇ ਗੋਲੀਆਂ ਚੱਲੀਆਂ।
ਗੋਲੀਆਂ ਚੱਲੀਆਂ।
ਹਾਂਜੀ, ਆਹ ਸਾਡਾ ਘਰ ਵਾ, ਆ ਸ਼ਿਵਜੀ ਦੇ ਮੰਦਿਰ ਕੋਲ ਨੇੜੇ ਹੀ ਘਰ ਆ, ਤਾਂ ਹੀ ਮੁੰਡੇ ਵਾਕਫ ਸੀਗੇ, ਉਹ ਭੱਜ ਕੇ ਸਾਨੂੰ ਕਾ ਬੁਲਾਉਣ ਚਲੇ ਗਏ।
ਨੇੜੇ ਹੀ ਘਰ ਆ ਤੁਹਾਡਾ?
ਇਕੱਠੇ ਕਰ ਲਓ, ਇਕੱਠੇ ਕਰ ਲਓ।
ਹਜੇ ਕੁਝ ਨਹੀਂ, ਹਜੇ ਕੁਝ ਨਹੀਂ।
ਸਰ, ਇਹ ਮਾਮਲਾ ਹੈ ਹੋਇਆ ਕੀ ਸਰ?
ਸਾਰੇ ਜਣੇ ਮੈਂ
ਮੈਂ ਕੋਈ ਨਹੀਂ, ਮੈਂ ਫੜ ਲੈਣਾ, ਮੈਂ ਫੜ ਲੈਣਾ। ਉਹ ਨਹੀਂ, ਮੈਂ ਫੜ ਲੈਣਾ, ਕੋਈ ਨਹੀਂ।
ਹੋਇਆ ਕੀ ਮਾਮਲਾ ਜਿਹੜਾ ਅੱਜ?
ਬ੍ਰਦਰ, ਇਹ ਇਨਫੋਰਮੇਸ਼ਨ ਆਈ ਸੀਗੀ ਕਿ ਕਿਸੇ ਗੱਡੀ ਦੇ ਉੱਤੇ ਅਟੈਕ ਹੋਇਆ, ਸੋ ਮੌਕੇ ਤੇ ਆਏ ਆ। ਉੱਥੇ ਜਿਹੜੀ ਗੱਡੀ ਅ, ਹੈ ਅ, ਉਹਦੇ ਸ਼ੀਸ਼ੇ ਵਗੈਰਾ ਭੰਨੇ ਹੋਏ ਨੇ। So we are investigating the matter. ਕੋਈ ਉਹਦੇ ਵਿੱਚ ਹਜੇ ਤੱਕ ਸਾਨੂੰ ਕੋਈ ਕੰਪਲੇਨੈਂਟ ਜਾਂ ਕੋਈ ਬੰਦਾ ਜਿਹੜਾ ਉਹਦੇ ਵਿੱਚ ਮੌਜੂਦ ਸੀਗਾ ਮੌਕੇ ਤੇ, ਉਹਦੀ ਹਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ। So we are investigating the matter. ਜੋ ਬਣਦਾ ਹੈਗਾ ਅਸੀਂ ਦੇਖ ਕੇ ਤੁਹਾਨੂੰ ਦੱਸਾਂਗੇ।
ਸਰ, ਫਰਦਰ ਇਨਵੈਸਟੀਗੇਸ਼ਨ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਕੀ ਨਿਕਲ ਕੇ ਆ ਰਿਹਾ? ਕਿਉਂਕਿ ਇਲਾਕਾ ਨਿਵਾਸੀ ਕਹਿ ਰਹੇ ਨੇ ਗੋਲੀਆਂ ਚੱਲੀਆਂ, ਤਿੰਨ ਤੋਂ ਚਾਰ ਫਾਇਰ ਹੋਏ।
ਬ੍ਰਦਰ, ਉਹ ਜਦੋਂ ਜਿੰਨੀ ਦੇਰ ਤੱਕ ਬ੍ਰਦਰ ਮੈਂ ਆਪ ਵੈਰੀਫਾਈ ਨਹੀਂ ਕਰਦਾ, ਮੈਂ ਆਪ ਦੇਖ ਨਹੀਂ ਲੈਂਦਾ, ਮੌਕੇ ਦਾ ਵਿਜ਼ਿਟ ਨਹੀਂ ਕਰ ਲੈਂਦਾ, ਜਦ ਮੌਕਾ ਪ੍ਰੋਪਰ ਸਕਰੀਨਿੰਗ ਨਹੀਂ ਹੁੰਦੀ ਫਾਈਨਲ
ਖੋਲ ਵਗੈਰਾ ਕੋਈ ਬਰਾਮਦ ਹੋਏ?
ਸਕਰੀਨ ਉਹਦੀ। ਹਾਂਜੀ।
ਖੋਲ ਵਗੈਰਾ?
ਹਾਈ ਬ੍ਰਦਰ, ਉਹੀ ਚੈੱਕ ਕਰਾਂਗੇ ਅਸੀਂ।
ਜਿਵੇਂ ਕਾ- ਗੱਡੀ ਦੇ ਉੱਤੇ ਨਿਸ਼ਾਨੇ ਵੀ ਲੱਗੇ ਹੋਏ ਜਿਵੇਂ ਉਹ।
ਬ੍ਰਦਰ, ਜਿਹੜੇ ਨਿਸ਼ਾਨ ਜਿਹੜੇ ਹੈਗੇ ਨੇ, ਉਹ I don't think ਕਿ ਉਹ ਬੁਲਟ ਦੇ ਆ at the moment, but rest is up to that ਕਿ ਅਸੀਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਆਉਂਦਾ ਹੈਗਾ।
ਜੀ।
ਸੋ ਜਸਟ ਥੋੜਾ ਟਾਈਮ ਦਿਓ, will inform you for regarding that.
Sir, ਇਹ ਪੁਰਾਣੀ ਰੰਜਿਸ਼ ਨੂੰ ਲੈ ਕੇ ਕਿਹਾ ਜਾ ਰਿਹਾ ਲੱਗਦਾ ਕੋਈ?
ਬ੍ਰਦਰ, ਹਜੇ ਇਸ ਬਾਰੇ ਮੇਰੇ ਕੋਲ ਇਸ ਵੇਲੇ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਸੋ ਰੈਸਟ ਬਾਕੀ ਮੈਂ ਤੁਹਾਨੂੰ ਜਦੋਂ ਅ, ਅਸੀਂ ਪ੍ਰੋਪਰਲੀ ਇਹਨੂੰ ਸਕਰੀਨ ਕਰ ਲਾਂਗੇ ਏਰੀਆ ਨੂੰ, ਫਿਰ ਤੁਹਾਨੂੰ ਕਨਫਰਮ ਕਰਕੇ ਦੱਸ ਸਕਦੇ ਹਾਂ।
ਗੋਲੀਆਂ ਦੇ ਖੋਲ ਵੀ ਮਿਲੀ ਹੈ ਜੀ?
ਬ੍ਰਦਰ, ਉਹ ਕਨਫਰਮ ਕਰ ਰਹੇ ਹਾਂ, ਜੋ ਹੈਗਾ ਤੁਹਾਨੂੰ ਥੋੜੀ ਦੇਰ ਤੱਕ ਅਸੀਂ ਕਨਫਰਮ ਕਰਕੇ ਦੱਸ ਦਾਂਗੇ।
ਬੰਦੇ ਦਾ ਕੋਈ ਪਤਾ ਲੱਗਿਆ?
ਬ੍ਰਦਰ, ਹਜੇ ਤੱਕ ਕੋਈ ਕਨਫਰਮੇਸ਼ਨ ਨਹੀਂ ਹੈ ਬ੍ਰਦਰ, ਉਹੀ ਅਸੀਂ ਚੈੱਕ ਕਰਦੇ ਪਏ ਹਾਂ ਸਾਨੂੰ।
ਉਹ ਬੰਦਾ ਜਿਹੜਾ ਕਿੱਥੇ ਹੈਗਾ, ਉਹਦਾ ਕੁਝ ਪਤਾ
ਰਾਈਟ ਬ੍ਰਦਰ, ਉਹਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਹੈਗੀ। ਕਾਈਂਡਲੀ ਥੋੜਾ ਟਾਈਮ ਦਿਓ, will inform you regarding.
Thank you, sir.
Thank you.
Thank you sir.
Thank you.